ਤੁਸੀਂ ਦੇਖ ਰਹੇ ਹੋ I B N Punjab web news channel, ਮੈਂ ਹਿਮਾਂਸ਼ੂ ਹਰੀ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਤੁਹਾਨੂੰ ਅਸੀਂ ਖਬਰ ਦੇ ਅਸਰ ਦੀ ਗੱਲ ਕਰਾਂਗੇ। ਬੀਤੇ ਦਿਨੀ I B N Punjab news ਵੱਲੋਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹਦੇ ਵਿੱਚ ਬਾਸਮਾ ਪਿੰਡ ਦੀ ਸ੍ਰੀ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਪਹਿਲੀ ਜਮਾਤ ਦੀ ਅੱਠ ਸਾਲਾਂ ਦੀ ਜਿਹੜੀ ਬੱਚੀ ਹੈ, ਉਸ ਨੂੰ ਉਸ ਦੀ ਟੀਚਰ ਵੱਲੋਂ ਪੜ੍ਹਾਈ ਨਾ ਕਰਨ ਦੇ ਵਿੱਚ ਜਿਹੜਾ ਹੈ ਥੱਪੜ ਮਾਰੇ ਗਏ ਸੀ, ਜਿਸ ਤੋਂ ਬਾਅਦ ਉਹ ਬੱਚੀ ਰੋਂਦੀ ਰਹੀ ਤੇ ਉਸ ਤੋਂ ਬਾਅਦ ਜਦ ਉਹਦੇ ਪੇਰੈਂਟਸ ਉਹਨੂੰ ਮਿਲੇ, ਉਹਦੇ ਪੇਰੈਂਟਸ ਨੇ ਦੇਖਿਆ, ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸਦੇ ਪੇਰੈਂਟਸ ਵੱਲੋਂ ਉਸ ਨੂੰ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਡਾਕਟਰੀ ਮੁਆਇਨੇ ਤੋਂ ਬਾਅਦ ਡਾਕਟਰਾਂ ਵੱਲੋਂ ਐਮ ਐਲ ਆਰ ਕੱਟੀ ਗਈ ਤੇ ਪੁਲਿਸ ਵੱਲੋਂ ਜਿਹੜੇ ਹੈ ਉਸ ਬੱਚੀ ਤੇ ਉਹਦੇ ਮਾਪਿਆਂ ਦੇ ਜਿਹੜੇ ਹੈ ਬਿਆਨ ਲਿੱਤੇ ਗਏ। ਉਹ ਬਿਆਨਾਂ ਦੇ ਆਧਾਰ ਤੇ ਜਿਹੜੀ ਹੈ ਸਾਡੀ ਖਬਰ ਲੱਗਣ ਤੋਂ ਬਾਅਦ ਸ਼ੰਭੂ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਕੱਲ੍ਹ ਹੀ ਜਿਹੜਾ ਸ਼ੰਭੂ ਪੁਲਿਸ ਵੱਲੋਂ ਜਿਹੜਾ ਹੈ ਦੋਸ਼ੀ ਮਮਤਾ ਰਾਣੀ, ਜਿਹੜੀ ਮਮਤਾ ਮੈਡਮ ਹੈ ਸਕੂਲ ਦੀ, ਉਸ ਦੇ ਖਿਲਾਫ ਜਿਹੜਾ ਹੈ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ, ਸੈਕਸ਼ਨ ਇੱਕ ਸੌ ਪੰਦਰਾਂ ਬ੍ਰੈਕਟ ਦੋ ਤੇ ਸੈਕਸ਼ਨ ਇੱਕ ਸੌ ਛੱਬੀ ਦੇ ਤਹਿਤ ਜਿਹੜਾ ਹੈ ਮਮਤਾ ਦੇ ਨਾਮ ਤੇ ਜਿਹੜਾ ਹੈ ਪੁਲਿਸ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਪਰਚਾ ਦਰਜ ਹੋਣ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਂਦੀ ਹੈ।